ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਛੀਵਾੜਾ ਦੇ ਇੰਦਰਾ ਕਲੋਨੀ ਦਾ ਵਾਸੀ ਤੇ ਗਰੀਬ ਮਾਪਿਆਂ ਦਾ ਪੁੱਤਰ ਮਨਪ੍ਰੀਤ ਸਿੰਘ, ਜੋ ਕਿ ਵਿਦੇਸ਼ ਰੋਜ਼ਗਾਰ ਲਈ ਗਿਆ ਸੀ, ਪਰ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ ਸਮੇਤ ਫੜਿਆ ਗਿਆ, ਜਿਸ ਨੇ ਨਿਰਦੋਸ਼ ਹੋਣ ਦੇ ਬਾਵਜੂਦ ਵੀ 2.5 ਸਾਲ ਜੇਲ੍ਹ ਕੱਟੀ। ਮਨਪ੍ਰੀਤ ਸਿੰਘ ਜਦੋਂ 2.5 ਸਾਲ ਬਾਅਦ ਆਪਣੇ ਵਤਨ ਭਾਰਤ ਘਰ ਪਰਤਿਆ ਤਾਂ ਬਜ਼ੁਰਗ ਵਿਧਵਾ ਮਾਂ, ਭੈਣਾਂ, ਭਰਾ ਅਤੇ ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ, ਕਲੋਨੀ ਰਹਿਣ ਵਾਲਾ ਜੀ।
ਮਾਛੀਵਾੜਾ।
ਮੈਂ ਗਿਆ ਸੀਗਾ 2020 ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਕਿਸੇ ਕੰਪਨੀ 'ਚ?
ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ। 1.5 ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਅਜਮਾਨ ਦੇ।
ਹਾਂਜੀ, ਅਬੂ ਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਦਾ ਕੌਣ ਕੀ ਕਰਦਾ ਹੈ। ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿੱਦਾਂ ਹੀ ਉੱਥੇ ਮੈਂ ਰਿਹਾ ਜੀ, ਮੈਂ 10 ਮਿੰਟ ਦੇ ਵਿੱਚ ਚੱਕਿਆ ਗਿਆ ਜੀ।
10ਵੇਂ ਦਿਨ ਉੱਥੇ ਲੱਗੇ?
ਹਾਂਜੀ ਹਾਂਜੀ।
ਪੁਲਿਸ ਨੇ ਉੱਥੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਅਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ, ਅਜਮਾਨ ਪੁਲਿਸ ਨੂੰ ਉੱਥੇ ਕੀ ਮਿਲਿਆ ਉਹਨਾਂ ਕੋਲੋਂ?
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ।
ਸਹੀ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ।
ਹਾਂ।
ਨਹੀਂ ਸੁਣੀ।
ਪੁਲਿਸ ਨੇ ਸੁਣੀ ਨਹੀਂ ਹੈਗੀ?
ਨਹੀਂ ਸੁਣੀ।
ਕੀ ਕਹਿੰਦੇ, ਤੁਹਾਡਾ ਵਿੱਚ ਨਾਂ ਹੀ ਹੈ ਵਿੱਚ?
ਤੁਹਾਡਾ ਹੀ ਵਿੱਚ ਹੀ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਦਿੱਤੀ ਵੀ ਕੋਈ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ਏਟੀਐਮ ਦਿੱਤੇ ਕੱਢ ਕੇ, ਇੱਥੋਂ ਤੱਕ ਮੈਂ ਮੋਬਾਈਲ ਤੱਕ ਲੌਕ ਤੱਕ ਦਿੱਤਾ ਸਾਰਾ ਖੋਲ ਕੇ।
ਕੀ ਦਿੱਤਾ?
ਲੌਕ ਖੋਲ ਕੇ ਦਿੱਤਾ ਮੋਬਾਈਲ।
ਲੌਕ ਕਰਕੇ ਦਿੱਤਾ?
ਹਾਂਜੀ।
ਪਰ ਉਹ ਮੰਨੇ ਨਹੀਂ ਹੈ?
ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗੁੱਸਾ ਕਰਕੇ ਕਿੱਥੇ ਲੈ ਗਏ ਜੀ?
ਫੜ ਕੇ ਜੀ 6 ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ, ਤੇ 6 ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਅੱਛਾ।
ਜੇਲ੍ਹ 'ਚ ਲੈ ਕੇ ਜੀ ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ। ਵਰਦੀ ਵੁਰਦੀ ਪਾ ਕੇ ਮੁੜ ਕੇ ਅੰਦਰ ਧੱਕਦਾ ਜੀ, ਉੱਥੇ ਅੰਦਰ ਰੱਖਿਆ 2.5 ਸਾਲ।
ਕਿੰਨੇ ਸਾਲ ਰੱਖਿਆ ਅੰਦਰ?
2.5 ਸਾਲ ਜੀ।
2.5 ਸਾਲ ਅੰਦਰ?
ਹਾਂਜੀ, 2 ਸਾਲ 6 ਮਹੀਨੇ, ਹਾਂਜੀ।
ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਰੋਟੀ ਪਾਣੀ ਸਵੇਰ ਟਾਈਮ ਇੱਕ ਖੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ, ਦੁਪਹਿਰ ਨੂੰ ਥੋੜੇ ਚੌਲ ਮਿਲਦੇ ਸੀਗੇ ਜੀ।
ਹਾਂ।
ਤੇ ਨਾਲ ਥੋੜਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਬਹੁਤ ਵਧੀਆ ਜੀ ਲੱਗਿਆ ਸਾਨੂੰ। ਮੇਰਾ ਪੇਟ ਆ ਮੇਰੇ ਢਿੱਡ ਨਾਲ ਲੱਗਿਆ ਹੋਵੇ। ਮੈਂ 2-3 ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ, ਮੈਂ ਬਿਮਾਰ ਸੀ। ਕਿਤੇ ਆਪਰੇਸ਼ਨ ਕਰਾਇਆ ਸੀ ਮੈਂ। ਮੈਂ ਕਿਹਾ ਸੀ ਮੇਰਾ ਆਪਰੇਸ਼ਨ ਨਾ ਕਰਾਓ, ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮਿਲਾਪ ਕਰਾ, ਮੇਰੇ ਢਿੱਡ ਨਾਲ ਲੱਗ ਜੇ ਮੇਰੇ ਸਾਰੇ ਦੁੱਖ ਟੁੱਟ ਜਾਣਗੇ।
ਚਲੋ, ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਬਹੁਤ ਵਧੀਆ। ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਨੂੰ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ। ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ, ਜਲੰਧਰ ਦੇ ਨੇ। ਕਹਿੰਦਾ ਜੀ ਵੀ 20 ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ। ਬਸ ਜਿੱਦਣ ਆਇਆ, ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਫਿਰ ਇਹਨੇ ਆ ਕੇ ਫੋਨ ਕੀਤਾ ਆ। ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀਗੀ। ਜਦੋਂ ਫੋਨ ਕੀਤਾ, ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ ਹੈ।
ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ?
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ। ਅੱਧੀ ਅੱਧੀ ਉਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ ਮੈਂ
ਕਿੰਨਾ ਕਦੋਂ ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਕਿਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਘਰ ਦਾ ਚੱਕ ਕੇ ਭੇਜਿਆ।
ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਨਾਲ ਹੋਏ ਬੇਅਦਬੀ ਪਿੱਛੇ ਕੋਈ ਸ਼ਰਾਰਤੀ ਸੋਚ ਕੰਮ ਕਰ ਰਹੀ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਬੀਬੀ ਜਗੀਰ ਕੌਰ ਨੇ ਕੀਤਾ। ਉਹਨਾਂ ਇਹ ਵੀ ਕਿਹਾ ਕਿ ਵਿਜੇ ਸਾਂਪਲਾ ਵੱਲੋਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੀਤੇ ਸਵਾਲ ਤੇ ਬੀਬੀ ਜਗੀਰ ਕੌਰ ਨੇ ਪਲਟਵਾਰ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਸਟੇਟਮੈਂਟ ਬੇਹੱਦ ਸ਼ਰਮਨਾਕ ਹੈ। ਵਿਜੇ ਸਾਂਪਲਾ ਦੇ ਬਿਆਨਾਂ ਤੋਂ ਲੱਗਦਾ ਹੈ ਇਸ ਦੇ ਪਿੱਛੇ ਭਾਜਪਾ ਤੇ ਏਜੰਸੀਆਂ ਦੀ ਵੰਡ ਪਾਉਣ ਦੀ ਸੋਚੀ ਸਮਝੀ ਸਾਜ਼ਿਸ਼ ਹੋਵੇ।
ਜਦੋਂ ਕੋਈ ਮਰਿਆਦਾ ਦਾ ਘਾਣ ਕਰੇਗਾ, ਕੋਈ ਵੱਡੇ ਤੋਂ ਵੱਡਾ ਹੋਏਗਾ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਤੇ ਵੀ ਐਕਸ਼ਨ ਲੈ ਸਕਦੀ ਹੈ। ਇਹ ਮਤ ਸੋਚੀਏ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਕੋਈ ਸਿੰਘ ਸਾਹਿਬਾਨ ਵੀ ਮਰਿਆਦਾ ਦਾ ਘਾਣ ਕਰੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦਾ ਸਾਰਾ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ। ਅਸਲੀ ਤੌਰ ਤੇ ਟਰਸਟੀ ਜਾਂ ਸਾਰੇ ਉਹ ਟਰਸਟੀ ਉਹ ਨੇ ਉਹ ਸਾਰੀ ਦੀ ਰਖਵਾਲੀ ਕਰਨ ਵਾਸਤੇ। ਸੋ ਪ੍ਰਧਾਨ ਜਿਹੜਾ ਹੈ, ਉਹਨੂੰ ਆਪਣੀ ਕੁਰਸੀ ਨਾਲ ਇਨਸਾਫ ਕਰਨਾ ਚਾਹੀਦਾ। ਮੈਂ ਅੱਜ ਵੀ ਕਹਾਂਗੀ, ਪ੍ਰਧਾਨ ਨੂੰ ਆਪਣੀ ਕੁਰਸੀ ਦਾ ਇਨਸਾਫ ਹੋਣਾ ਚਾਹੀਦਾ। ਇਹ ਨਹੀਂ ਕਿ ਜਿਹਨੇ ਜੇ ਉਹਨਾਂ ਨੂੰ ਬਿਠਾ ਦਿੱਤਾ ਤੇ ਬੈਠ ਤੇ ਗਿਆ ਕੁਰਸੀ ਤੇ, ਉਹ ਬਿਠਾਉਣ ਜੋਗੇ ਠੀਕ ਹੈ, ਲੇਕਿਨ ਬੈਠਣ ਤੋਂ ਬਾਅਦ ਉਸ ਕੁਰਸੀ ਦਾ ਸਨਮਾਨ, ਉਸ ਕੁਰਸੀ ਦੀ ਜ਼ਿੰਮੇਵਾਰੀ, ਉਹਦੀ ਸਾਰੀ ਪੈਰਵਾਈ ਪ੍ਰਧਾਨ ਨੇ ਕਰਨੀ ਹੈ, ਨਾ ਕਿ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਕਰਨੀ ਹੈ। ਉਹਦੀ ਜ਼ਿੰਮੇਵਾਰੀ ਬਣਦੀ ਹੈ। ਸੋ ਮੈਂ ਸਮਝਦੀ ਉਹ ਇਕੱਲੀ ਕੁਰਸੀ ਨਾ ਬਚਾਉਂਦਾ ਰਹੇ ਪ੍ਰਧਾਨ, ਉਹ ਪ੍ਰਧਾਨ ਦੀਆਂ ਜ਼ਿੰਮੇਵਾਰੀਆਂ ਸਮਝੇ ਆਪਣੀਆਂ ਵੀ ਸਾਡੀਆਂ ਜ਼ਿੰਮੇਵਾਰੀਆਂ ਕੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਗਲਤ ਕਰ ਰਿਹਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੋਲਣਾ ਚਾਹੀਦਾ ਹੈ। ਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਕੋਈ ਸਾਡਾ ਸੇਵਾਦਾਰ ਜਾਂ ਕੋਈ ਉੱਥੇ ਕੋਈ ਐਸੀ ਕੁਤਾਹੀ ਕਰਦਾ ਤੇ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤਿੰਨੇ ਸੰਸਥਾਵਾਂ ਨੂੰ ਸਾਂਭ ਸਕਦਾ ਹੈ। ਜੇ ਦੇਖਿਆ ਜਾਵੇ ਸਾਰੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਉਹਦੀ ਬਣਦੀ ਹੈ, ਕਿਉਂਕਿ ਕੌਮ ਨੇ ਉਹਨਾਂ ਨੂੰ ਚੁਣ ਕੇ ਉੱਥੇ ਲਾਇਆ ਹੋਇਆ।
ਬਿਠਾਇਆ ਹੋਇਆ ਉੱਥੇ ਸਰਬੱਤ ਖਾਲਸੇ ਰੂਪ ਵਿੱਚ ਬੈਠੀ ਹੈ general house, Shiromani committee, executive committee. ਉਹ ਜਨਰਲ ਹਾਊਸ ਜਿਹੜਾ ਸਰਬੱਤ ਖਾਲਸੇ ਵੱਲੋਂ ਚੁਣ ਕੇ ਗਿਆ ਹੁੰਦਾ, ਨਾ ਕਿ ਇਕੱਲਾ ਉੱਥੇ ਪ੍ਰਧਾਨਗੀ ਸਿਰਫ ਤਨਖਾਹਾਂ ਥੋੜ੍ਹਾ ਵਧਾਉਣੀਆਂ ਘਟਾਉਣੀਆਂ, ਉਹਨੇ ਉੱਥੇ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ। ਸੋ ਮੈਂ ਸਮਝਦੀ ਹਾਂ ਕਿ ਧਾਮੀ ਸਾਹਿਬ ਇੰਨੀ ਕਮਜ਼ੋਰੀ ਨਾ ਵਿਖਾਉਣ, ਇੰਨੇ ਨਲਾਇਕ ਨਾ ਕਹਾਉਣ ਕਿ ਆਪਣੀ ਕੁਰਸੀ ਨੂੰ ਇੰਨਾ ਗੁਲਾਮ ਕਰ ਦੇਣ, ਜਿਸ ਵਾਸਤੇ ਅਸੀਂ ਲੜ ਰਹੇ ਹਾਂ ਕਿ ਆਜ਼ਾਦ ਹੋਣੀ ਚਾਹੀਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹੁਣ ਇਹ ਤਾਂ ਕਿਤੇ ਤੁਸੀਂ ਜਦੋਂ ਕਿ ਜਥੇਦਾਰ ਸਾਹਿਬ ਨੂੰ ਮਿਲੇ ਹੋ, ਤੁਹਾਨੂੰ ਦੱਸ ਦੇਣਗੇ ਉਹ ਸਾਡੇ।
ਨਹੀਂ, ਇਹ ਸਭ ਕਰਦੇ ਆ। ਦੇਖੋ, ਜਿਹੜੀ ਉਹਨਾਂ ਨੇ ਜੋ ਸਟੇਟਮੈਂਟਸ ਦਿੱਤੀਆਂ ਉਹ ਪਬਲਿਕ ਡੋਮੇਨ 'ਚ ਹੈ। ਇਹ ਤਾਂ ਹੈ ਨਹੀਂ ਕਿ ਜਥੇਦਾਰ ਸਾਹਿਬ ਨੂੰ ਪਤਾ ਨਹੀਂ। ਔਰ ਅੱਜ ਦੀਆਂ ਨਹੀਂ ਹੈਗੀਆਂ, 2-3 ਹਫ਼ਤੇ ਹੋਏ ਆ। ਜਥੇਦਾਰ ਸਾਹਿਬ ਨੂੰ ਠੀਕ ਹੈ, ਮੈਂ ਨਹੀਂ ਕਹਿ ਰਿਹਾ ਵੀ ਤੁਸੀਂ ਗਲਤ ਕਹਿ ਰਹੇ ਹੋ, ਬਟ ਕੰਟਰਾਡਿਕਟ ਜਥੇਦਾਰ ਸਾਹਿਬ ਪਬਲਿਕਲੀ ਕਰਨਗੇ ਕਿ ਪ੍ਰਾਈਵੇਟ ਕਰਨਗੇ?
ਇਹਦੀ ਵੈਸੇ ਤੁਹਾਡੀ ਗੱਲ ਸਹੀ ਹੈ।
When everything is happening publicly, any contradiction or endorsement has to be done publicly.
ਇਹ ਤਾਂ ਜੀ Publicly, right, you right ਜੀ। ਜਿਹੜੀ ਕਨਫਿਊਜ਼ਨ ਆ, ਇਹ ਤਾਂ ਦੂਰ ਕਰ ਸਕਦੇ, ਜਿਵੇਂ ਦੁਬਿਧਾ ਦੂਰ ਕਰ ਸਕਦੇ ਆ ਸਿੰਘ ਸਾਹਿਬ, ਉਹਨਾਂ ਵੱਲੋਂ ਹੀ ਇਹ ਦੂਰ ਹੋਣੀ ਚਾਹੀਦੀ ਹੈ।
ਇਸੇ ਕਰਕੇ।
ਉਹਨਾਂ ਨੂੰ ਬਿਲਕੁਲ ਨਿਤਾਰਾ ਕਰਨਾ ਚਾਹੀਦਾ ਵੀ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ, ਕਿਹਨੇ ਕਿਹੜੀ ਗੱਲ ਗਲਤ ਆਖੀ ਹੈ, ਕਿਹਨੇ ਕਿਹੜੀ ਗੱਲ ਸਹੀ ਆਖੀ ਹੈ। ਇਹ ਕਰਕੇ ਦੁਬਿਧਾ ਤਾਂ ਹੀ ਤਾਂ ਬਣੀ ਹੈ। ਸੋ ਦੁਬਿਧਾ ਦੂਰ ਤਾਂ ਸਿੰਘ ਸਭਾ ਨੂੰ ਕਰਨੀ ਚਾਹੀਦੀ ਹੈ। ਸਾਨੂੰ ਉਮੀਦ ਹੈ ਕਿ ਜਿਹੜੀ ਮੀਟਿੰਗ ਆਊਗੀ, ਉਹ ਮੀਟਿੰਗ ਵਿੱਚ ਸਾਰਾ ਕੁਝ ਆਪਣੇ ਸਪਸ਼ਟ ਹੋ ਜਾਊਗਾ, ਕਲੀਅਰ ਹੋ ਜਾਊਗਾ। ਲੇਕਿਨ ਅਸੀਂ ਇਹ ਮੰਗ ਕਰਦੇ ਹਾਂ ਸਮੁੱਚੇ ਪੰਥ ਤੋਂ, ਪੰਥ ਦਰਦੀਆਂ ਤੋਂ, ਸਾਰੀਆਂ ਆਪਣੀਆਂ ਜਿਹੜੀਆਂ ਸਿੱਖਾਂ ਦੀਆਂ ਸੰਸਥਾਵਾਂ ਆ, ਧਾਰਮਿਕ ਸ਼ਖਸੀਅਤਾਂ ਆ, ਕਿ ਆਪਾਂ ਸਭ ਨੂੰ ਜਿਹੜੇ 2 ਤਰੀਕ ਨੂੰ ਹੁਕਮਨਾਮੇ ਆਏ ਸਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਨੂੰ ਲਾਗੂ ਕਰਨ ਵਾਸਤੇ ਸਭ ਨੂੰ ਪਹਿਰਾ ਦੇਣਾ ਚਾਹੀਦਾ ਹੈ ਤੇ ਜਿਹੜਾ ਨਹੀਂ ਮੰਨਦਾ ਹੁਕਮਨਾਮਾ, ਉਹਨੂੰ ਕੌਮ ਚੋਂ ਨਿਖੇੜਨਾ ਚਾਹੀਦਾ ਹੈ। ਵੀ ਆਹ ਖੜੇ ਨੇ ਜਿਹੜੇ ਆਪਣੇ ਅਕਾਲ ਤਖਤ ਦੇ ਭਗੌੜੇ ਨੇ, ਜਿਨ੍ਹਾਂ ਨੇ ਅਕਾਲ ਤਖਤ ਨਾਲ ਮੱਥਾ ਲਾਇਆ, ਪਿੱਠ ਦਿਖਾਈ ਅਕਾਲ ਤਖਤ ਨੂੰ, ਤੇ ਆਹ ਲੋਕ ਉਹ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਪੂਰੇ ਪਹਿਰਾ ਦੇ ਰਹੇ ਨੇ।
ਨਾਭਾ ਪੰਜਾਬ ਦੀ ਨੌਜਵਾਨ ਪੀੜ੍ਹੀ ਆਪਣੀ ਐਸ਼ਪ੍ਰਸਤੀ ਨੂੰ ਪੂਰਾ ਕਰਨ ਦੇ ਲਈ ਮਿਹਨਤ ਕਰਨ ਦੀ ਬਜਾਏ ਚੋਰੀਆਂ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ। ਪਰ ਨੌਜਵਾਨ ਪੀੜ੍ਹੀ ਨੂੰ ਇਹ ਨਹੀਂ ਪਤਾ ਹੈ ਜੋ ਉਹ ਜੁਰਮ ਕਰ ਰਹੇ ਹਨ, ਇੱਕ ਨਾ ਇੱਕ ਦਿਨ ਉਹ ਪੁਲਿਸ ਦੀ ਚੁੰਗਲ ਦੇ ਵਿੱਚ ਹੋਣਗੇ। ਜਿਸ ਦੇ ਤਹਿਤ ਨਾਭਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਚਾਰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਨੌਜਵਾਨਾਂ ਦੀ ਉਮਰ ਮਹਿਜ਼ 18 ਸਾਲ ਹੈ।
ਅਸੀਂ ਜੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕਰਦੇ ਸੀਗੇ ਇਹ ਮੁੰਡੇ ਤੇ ਚਾਰ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ।
ਕਿੱਥੋਂ ਬਰਾਮਦ ਕੀਤੇ ਨੇ, ਕਿਵੇਂ ਬਰਾਮਦ?
ਇਹ ਜੀ ਚਾਰ ਸਪਲੈਂਡਰ ਮੋਟਰਸਾਈਕਲ ਸੀਗੇ, ਦੋ ਤਾਂ ਇਹ ਦੋ ਮੁੰਡੇ ਅਲੱਗ ਅਲੱਗ ਸੀਗੇ, ਅਸੀਂ ਇੱਕ ਨੋਮੀਨੇਟ ਕੀਤਾ ਸੀਗਾ ਜਦੋਂ ਅਰੈਸਟ ਕੀਤਾ ਸੀਗਾ, ਦੋ ਉਹਨਾਂ ਤੋਂ ਮਿਲ ਗਏ ਸੀਗੇ ਤੇ ਦੋ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰਾਏ ਨੇ, ਉੱਥੇ ਖੜਾਏ ਹੋਏ ਸੀਗੇ।
ਕਿੱਥੇ ਕਿੱਥੇ ਚੋਰੀ
ਇਹ ਲੋਕਲ ਜੀ ਇੱਥੋਂ ਨਾਭੇ ਤੋਂ ਚੋਰੀ ਕੀਤੇ ਸੀਗੇ ਬਾਜ਼ਾਰ।
ਸਟੇਟਸ ਕੀ ਹੈ ਜੀ ਇਹਨਾਂ ਦਾ, ਕਿੰਨੀ ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਜੀ ਸਾਰੀ 19-20 ਸਾਲ ਦੀ ਉਮਰ ਹੈ ਇਹਨਾਂ ਦੀ।
ਕੀ ਸਟੇਟਸ ਕੀ ਹੈ ਜੀ?
ਬਸ ਜੀ ਇਹ ਮੁੰਡੇ ਦਿਹਾੜੀ ਦਿਹੂੜੀ ਕਰਦੇ ਨੇ ਤੇ ਨਾਲ ਆਹ ਚੋਰੀ ਵਗੈਰਾ ਕਰਦੇ।
ਚੋਰੀ ਕਿਉਂ ਕਰਦੇ ਨੇ? ਨਸ਼ੇ ਦੀ ਕੀਤੀ ਜਾਂ ਫਿਰ ਹੋਰ ਕਿਸੇ ਕਾਰਨ?
ਨਹੀਂ, ਨਸ਼ੇ ਵੀ ਕੋਈ ਨਹੀਂ ਇਹਨਾਂ ਨੇ, ਮਤਲਬ ਕੋਈ ਹੈਗੇ ਇਹ ਨਸ਼ੇੜੀ ਨਹੀਂ ਮੁੰਡੇ। ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ, ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ।
ਤੇ ਹੁਣ ਫਰਦਰ ਕੀ ਕਾਰਵਾਈ?
ਫਰਦਰ ਜੀ ਇਹਨਾਂ ਦੇ FIR ਦੇ ਦਿੱਤੀ ਅਸੀਂ, ਚਾਰ ਮੋਟਰਸਾਈਕਲ ਰਿਕਵਰ ਹੋ ਚੁੱਕੇ ਨੇ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਹੋਰ ਦੇਖਦੇ ਉਹਨਾਂ ਦੀ ਹੋਰ ਬਰਾਮਦ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਪਹਿਲਾਂ ਹੈਗਾ ਜੀ, ਇਹਨਾਂ ਦੇ ਪਰਚਾ ਹੈਗਾ ਚੋਰੀ ਦਾ ਜੀ।
ਦੋਵਾਂ ਦੋਵਾਂ ਦੀ ਹੈ?
ਦੋਨਾਂ ਦੇ।
ਕੀ ਕੀ ਨਾਮ ਕੀ ਨੇ ਜੀ?
ਇਹਨਾਂ ਦਾ ਨਾਮ ਹੈ ਜੀ ਇਹਨਾਂ ਦਾ ਹਰਪ੍ਰੀਤ ਦਾਸ ਪੁੱਤਰ ਪਵਨ ਦਾ, ਇੱਕ ਗੌਤਮ ਆ ਸਨ of Vinod Kumar.
ਕੀ ਕਾਫੀ ਸਰਗਰਮੀ ਤੋਂ ਜਿਵੇਂ ਲੋਕ ਕਾਫੀ ਤਰ੍ਹਾਂ ਤੋਂ ਆਪਣੇ ਲੋਕਾਂ ਨੂੰ ਜਿਹੜੇ ਨਜ਼ਰ ਆਏ ਤੇ ਪਤਾ ਲੱਗਿਆ।
ਬਿਲਕੁਲ ਜੀ, ਅਸੀਂ ਮੋਟਰਸਾਈਕਲ ਜਿਹੜੇ ਚਾਰ ਨੇ ਉਹ ਨਾਭੇ ਤੋਂ ਫੜੇ ਨੇ, ਅਸੀਂ ਲਿਸਟ ਵੀ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਦਾ ਹੈਗਾ ਉਸ ਬਾਰੇ ਲਾ ਕੇ ਉਹ ਮੋਟਰਸਾਈਕਲ ਲੈ ਸਕਦੇ ਨੇ।
ਚੋਰਾਂ ਨੂੰ ਕੀ ਸਖਤ ਚੇਤਾਵਨੀ ਹੈ ਤੁਹਾਡੇ ਵੱਲੋਂ?
ਚੋਰਾਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਤੇ ਆਹ ਮਾੜੇ ਕੰਮਾਂ 'ਚ ਨਾ ਪਓ। ਤੁਹਾਡਾ ਰਿਕਾਰਡ ਖਰਾਬ ਹੁੰਦਾ, ਅੱਗੇ ਫਰਦਰ ਵੀ ਤੁਸੀਂ ਜੋਬ ਲੈਣੀ ਹੈ ਬਾਹਰ ਅੰਦਰ ਜਾਣਾ, ਉਹਦੇ 'ਚ ਵੀ ਤੁਹਾਨੂੰ ਦਿੱਕਤ ਆਉਂਦੀ ਹੈ। ਸੋ ਮਾੜਾ ਕੰਮ ਨਾ ਕਰੋ, ਪੁਲਿਸ ਦੇ ਹੱਥ ਕੋਈ ਬਚ ਨਹੀਂ ਸਕਦਾ, ਜਿਹੜਾ ਵੀ ਕਰੂਗਾ ਉਹ ਫੜਿਆ ਜਾਊਗਾ ਤੇ ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਨਸਾਨ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਬਣਾਇਆ ਹੋਇਆ ਉਸ ਨੂੰ ਵੀ ਅੱਗ ਲਗਾਈ ਗਈ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਸ ਦੋਸ਼ੀ ਦੇ ਉੱਪਰ SC act ਦਾ ਪਰਚਾ ਦਰਜ ਕਰਨਾ ਚਾਹੀਦਾ ਹੈ।
ਹੋ ਰਿਹਾ ਹੈ ਜੀ, ਜਿਹੜਾ ਤੁਸੀਂ ਦੇਖਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਨਸਾਨ ਨੇ ਛੇੜਛਾੜ ਕੀਤੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਅੱਗੇ ਰੱਖਿਆ ਹੋਇਆ ਸੀ, ਬਣਾਇਆ ਹੋਇਆ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹ ਦੋਸ਼ੀ ਦੇ ਉੱਪਰ SC ST act ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਤੇ ਇੱਕ ਹੋਰ ਮੰਗ ਕਰਦੇ ਆ ਵੀ ਇਹ ਦਰਅਸਲ ਇਹ ਸਾਨੂੰ ਰੋਜ਼ ਕਿਤੋਂ ਨਾ ਕਿਤੇ ਸੁਣਨ ਨੂੰ ਆਉਂਦਾ ਆ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ, ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ। ਇਹ ਆਖਰਕਾਰ ਕਿਉਂ ਹੋ ਰਹੀ ਆ? ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰਕਾਰ ਇਹ ਸਰਕਾਰਾਂ ਨੇ ਜਿਹੜੀਆਂ ਇਹ ਇੱਕ ਦੂਜੇ ਨੂੰ ਲੜਾਉਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਵਾਲਮੀਕੀ ਸਮਾਜ ਨੂੰ ਹੀ ਕਿਉਂ ਹਰ ਵਾਰੀ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਛੇੜਛਾੜ ਕਰਦੇ ਨੇ? ਸਾਡਾ ਸਾਰਾ ਦਲਿਤ ਭਾਈਚਾਰਾ ਅੱਜ ਇਕੱਠਾ ਹੋਇਆ, ਇਹ ਕੋਈ ਸਾਡੀ ਯੂਨੀਅਨ ਨਹੀਂ ਇਕੱਠੀ ਹੋਈ, ਕੋਈ ਕਿਸੇ ਤਰ੍ਹਾਂ
ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਦੇ ਮਹਾਰਾਸ਼ਟਰ 'ਚ, ਕਦੇ ਬੰਬੇ, ਕਦੇ ਦਿੱਲੀ, ਕਦੇ ਕਿਤੇ, ਕਦੇ ਜਲੰਧਰ, ਕਦੇ ਲੁਧਿਆਣੇ, ਜਿਹੜੀ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਨਾਂ ਦੇ ਪਹਿਲੇ ਹੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਬੇਅਦਬੀ ਕੰਨੀ ਝਾਕ ਨਾ ਸਕੇ।
ਸ਼ਰਾਰਤੀ ਅਨਸਰ ਨੇ, ਪਰ ਇਹ ਸਰਕਾਰਾਂ ਦੀ ਏਜੰਟ ਨੇ। ਇਹਦੀ ਪੂਰੀ ਜਾਣਕਾਰੀ ਕੀਤੀ ਜਾਵੇ, ਸੀਬੀਆਈ ਤੋਂ ਜਾਂਚ ਕਰਾਈ ਜਾਵੇ ਵੀ ਕਿਹਦਾ ਏਜੰਟ ਆ ਇਹ, ਕਿਹਨੇ ਇਹ ਸ਼ਰਾਰਤ ਕਰਾਈ ਹੈ, ਕਿਹਨੇ, ਕੌਣ ਕੌਣ ਇਹ ਚ ਇਨਵੋਲਵ ਆ। ਇਹਨੂੰ ਪਤਾ ਲੱਗ ਜੂਗਾ ਤੁਹਾਨੂੰ ਵੀ ਕੌਣ ਕੌਣ ਇਹ ਚ ਸ਼ਰਾਰਤੀ ਅਨਸਰ, ਕਿਹੜੀ ਪਾਰਟੀ ਹੈ, ਕਿਉਂਕਿ ਪਾਰਟੀਆਂ ਨੇ ਸ਼ਰਾਰਤ ਕਰਨੀ ਹੈ।
ਸ਼ਿਮਲਾ ਵਿੱਚ ਗਰਜੇ ਤਹਿ ਬਾਜ਼ਾਰੀ, ਇਹਨਾਂ ਨੇ ਜੰਗਲਾਤ ਵਿਭਾਗ, NHAI ਤੇ ਪੁਲਿਸ ਖਿਲਾਫ ਮੋਰਚਾ ਖੋਲ੍ਹ ਦਿੱਤਾ। ਉਹਨਾਂ ਕਿਹਾ ਕਿ ਸਰਕਾਰ ਇਹਨਾਂ ਗਰੀਬਾਂ ਦਾ ਰੁਜ਼ਗਾਰ ਖੋਹਣ ਵਿੱਚ ਤੁਲੀ ਹੋਈ ਹੈ ਤੇ ਵਿਭਾਗ ਤੇ NHAI street vendor policy 2014 ਦਾ ਉਲੰਘਣ ਕਰ ਰਹੀ ਹੈ ਤੇ ਤਹਿ ਬਾਜ਼ਾਰੀਆਂ ਨੂੰ ਵਸਾਉਣ ਦੀ ਬਜਾਏ ਉਜਾੜਨ ਦਾ ਕੰਮ ਕਰ ਰਹੀ ਹੈ, ਜਿਹੜਾ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ढली से लेकर कुफरी रोड पर जो कई कई वर्षों से रेहड़ी फड़ी तहबाजारी और ढाबा संचालक या छोटा कारोबार करने वाले जो लोग हैं, कई वर्षों से वहाँ काम करते हुए अपने परिवार का गुजर बसर कर रहे हैं। आप स्वयं देख सकते हैं, छोटे बच्चों के साथ, बिल्कुल 5-5, 6-6 महीने के बच्चों के साथ भी महिलाएं यहाँ आई हैं और यही एकमात्र साधन था जिसके ज़रिए उनका परिवार चलता था। लेकिन पिछले कई दिनों से लगातार वहाँ पर जो वन विभाग है, जो नेशनल हाईवे अथॉरिटीज़ हैं, जो दूसरे पुलिस के लोग हैं, वो लगातार इन लोगों को तंग कर रहे हैं और वहाँ से इनके जो ढाबे हैं या रेहड़ी फड़ी तहबाजारी का जो काम है, उसको उजाड़ने की कोशिश कर रहे हैं। ये देश के संविधान की भी उल्लंघना है। ये हमारे देश के अंदर जो स्ट्रीट वेंडर्स एक्ट बना 2014 का, उसका भी उल्लंघन है। हमारे देश का संविधान जब बना था, उसका जो अनुच्छेद 19 है, उस अनुच्छेद 19 की अमूमन यही बात होती है कि वो किसी भी व्यक्ति को अपना यूनियन बनाने का अधिकार देता है या बात उठाने का अधिकार देता है या अभिव्यक्ति की बात करने का अधिकार देता है। लेकिन अगर उसी अनुच्छेद में आगे बढ़ें तो उसके अंदर ये स्पष्ट रूप से लिखा गया है कि किसी भी व्यक्ति को देश के अंदर जो इस देश का नागरिक है, उसको अपना व्यवसाय चलाने का अधिकार है, प्रोफेशन को प्रोफेस करने का अधिकार है, उसी अनुच्छेद के अंदर लिखा गया है। हमारे देश में मई के महीने में 2014 में एक कानून बना जिसको स्ट्रीट वेंडर्स एक्ट कहा गया। उस स्ट्रीट वेंडर्स एक्ट में, जो माननीय सुप्रीम कोर्ट के दिशा निर्देश पर बना था, 2007 में माननीय सुप्रीम कोर्ट में एक केस पहुंचा था और माननीय सुप्रीम कोर्ट ने निर्देशित किया केंद्र सरकार को कि एक ऐसा कानून बनाया जाए जिसमें जो रेहड़ी फड़ी तहबाजारी का काम करते हैं, छोटे जो कारोबारी हैं, ढाबा संचालक हैं, उनको सेटल किया जाए। कानून के अंदर लिखा है उसको उजाड़ा नहीं जाए, ये शब्द लिखा है कि उनको उजाड़ा नहीं जा सकता, उनको सेटल करना है। और अगर मान लो कभी सरकार को या प्रशासन को ये लगता भी है कि कोई ऐसी जगह है जहाँ एम्बुलेंस ले जाने में दिक्कत है या फायर ब्रिगेड ले जाने में दिक्कत है, तो वहाँ से अगर उनको डिस्प्लेस भी किया जाएगा तो ऐसी जगह बसाया जाएगा जहाँ उनका कारोबार चले।
तो वो जिस जगह ये कारोबार कर रहे हैं, आपको मालूम है, वो डबल लेन सड़क है, बहुत चौड़ी सड़क है। वहाँ किसी का कोई गाड़ियों की आवाजाही में कोई प्रॉब्लम नहीं है, किसी को वहाँ कोई दिक्कत नहीं है। साइड में खड़े होकर छोटा छोटा कारोबार ये करते हैं, दिहाड़ी लगाते हैं, उसके ज़रिए अपने परिवार को चलाते हैं।
ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਦੇ ਅਪਮਾਨ ਦੇ ਵਿਰੋਧ ਵਿੱਚ ਬਟਾਲਾ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਦਾ ਅਪਮਾਨ ਕੀਤਾ, ਜਿਸ ਕਾਰਨ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਿਸ ਕਾਰਨ ਬਟਾਲਾ ਦੇ ਗਾਂਧੀ ਚੌਂਕ ਨੂੰ 1 ਘੰਟੇ ਲਈ ਬੰਦ ਰੱਖ ਕੇ ਧਰਨਾ ਦਿੱਤਾ ਗਿਆ। ਉਹਨਾਂ ਕਿਹਾ ਭਾਵੇਂ ਪੁਲਿਸ ਨੇ ਬੁੱਤ ਦਾ ਅਪਮਾਨ ਕਰਨ ਵਾਲੇ ਵਿਅਕਤੀ ਨੂੰ ਫੜ ਲਿਆ, ਪਰ ਇਸ ਸ਼ਰਾਰਤ ਪਿੱਛੇ ਲੋਕਾਂ ਦਾ ਵੀ ਜਲਦੀ ਪਤਾ ਲਗਾਇਆ ਜਾਣਾ ਚਾਹੀਦਾ ਹੈ।
ਮੈਂ ਬਹੁਤ ਸੰਜੀਤ ਦਿੱਤਾ, ਲਾਗੂ ਸੈਨਾ ਪੰਜਾਬ ਪ੍ਰਧਾਨ। ਇਹ ਕਾਰਨ ਇਹ ਆ ਕਿ ਅੰਮ੍ਰਿਤਸਰ ਵਿਖੇ ਹਰਿਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗਦਾ ਜਿਹੜਾ ਆਲਾ ਦੁਆਲਾ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਜਿਹਦੀ ਪ੍ਰਤਿਮਾ ਲੱਗੀ ਦੀ ਹੈ, ਉੱਥੇ ਕੋਈ ਸ਼ਰਾਰਤੀ ਬੰਦਾ ਏ ਜਿਹੜਾ ਇੱਕ ਤਾਂ ਐਡੀ ਵੱਡੀ ਪੌੜੀ ਲਾ ਕੇ ਚੜ੍ਹ ਗਿਆ ਉੱਪਰ ਤੇ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਜਲਾਇਆ ਗਿਆ ਜੋ ਉੱਥੇ ਬਣਿਆ ਵਾ। ਅੰਮ੍ਰਿਤਸਰ ਬੰਦ ਸੀ, ਅੱਜ ਬਟਾਲੇ 'ਚ ਰੋਸ ਮਾਰਚ ਕੀਤਾ ਜਾ ਰਿਹਾ ਵਾ। ਉਹ ਬੰਦਾ ਫੜਿਆ ਗਿਆ ਵਾ, ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋ ਕੀ ਉਹਦਾ ਪਿਛੋਕੜ ਕੀ ਆ, ਉਹਨੂੰ ਭੇਜਣ ਵਾਲਾ ਬੰਦਾ ਕੌਣ ਆ, ਇਹ ਸ਼ਰਾਰਤ ਕਰਾਉਣ ਵਾਲਾ ਬੰਦਾ ਕੌਣ ਆ? ਕਿਉਂਕਿ ਇੱਕ ਬੰਦਾ ਰਹਿੰਦਾ ਮੋਗੇ ਰਹਿੰਦਾ, ਉਹ ਮੋਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਸ਼ਰਾਰਤ ਕਰਨ ਦਿਆ ਵਾ। ਜਾਂ ਤੇ ਉੱਥੇ ਦਾ ਵਸਨੀਕ ਹੋਵੇ ਤੇ ਫਿਰ ਆਪਾਂ ਕਹਿ ਦਈਏ। ਪਹਿਲੇ ਦੁਬਈ ਰਹਿੰਦਾ ਸੀ, ਦੁਬਈ ਤੋਂ ਮੋਗੇ ਆ, ਮੋਗੇ ਤੋਂ ਇੱਥੇ ਆ ਰਿਹਾ ਅੰਮ੍ਰਿਤਸਰ। ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਹਨੇ ਇਹ ਕੰਮ ਕਰਾਇਆ ਹੈ।
ਕਰਮਚਾਰੀ ਯੂਨੀਅਨ ਵਾਈਸ ਪ੍ਰਧਾਨ ਪੰਜਾਬ। ਬੀਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਆ, ਭਾਰਤ ਰਤਨ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ, ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਦੇ ਨਾਲ ਬੇਅਦਬੀ ਕੀਤੀ, ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਘਟਨਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ, ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਰਲਡ ਦੇ ਵਿੱਚ ਸਾਥੀ ਰਹਿੰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਸ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਵਾ, ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਤਲਬ ਪਰਪਸ ਸੀ। ਇਕੱਲਾ ਬੰਦਾ ਕੋਈ ਵੀ ਐਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ। ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੇਸ਼, ਉਸ ਹਾਲਾਤਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਸਾਹਿਬ ਦੀ ਬੇਅਦਬੀ ਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਏਗਾ।
ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੀ ਪੂਜਾ ਕਰਦੇ ਆ, ਸਾਡੇ ਭਗਵਾਨ ਆ। ਔਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ, ਉਹਦੀ ਨਿਖੇਧੀ ਕਰਦੇ ਆ। ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜਥੇਬੰਦੀਆਂ ਵਾ, ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ। ਜੇਕਰ ਸਾਡੇ ਸਮਾਜ ਵੱਲੋਂ, ਪੰਜਾਬ ਦੀ ਜਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ, ਤੇ ਅਸੀਂ ਉਸ ਚੀਜ਼ 'ਚ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ। ਅੱਜ ਦਾ ਜਿਹੜਾ ਸਾਡਾ ਰੋਸ ਮੁਜ਼ਾਹਰਾ ਸੀ, ਸਿਰਫ ਇਹੀ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਇਸ ਚੀਜ਼ ਦੀ ਜਾਂਚ ਕਰਵਾਈ ਜਾਏ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੂੰ ਲੈ ਕੇ ਗੁਰਦਾਸਪੁਰ ਤੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵੱਡਾ ਉਪਰਾਲਾ ਕਰਦੇ ਹੋਏ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਰਿਆਰ ਬਾਈਪਾਸ ਤੇ ਇੱਕ ਚੌਂਕ ਦਾ ਨਿਰਮਾਣ ਕਰਵਾਇਆ। ਕੁਝ ਦਿਨ ਪਹਿਲਾਂ ਹੋਏ ਇਸ ਚੌਂਕ ਦੇ ਉਦਘਾਟਨ ਤੋਂ ਬਾਅਦ ਲਗਾਤਾਰ ਇਹ ਚੌਂਕ ਲੋਕਾਂ ਦੀ ਖਿੱਚ ਦਾ ਕੇਂਦਰ ਬਣ ਰਿਹਾ ਹੈ, ਕਿਉਂਕਿ ਇਹ ਖੂਬਸੂਰਤ ਚੌਂਕ ਪੰਜਾਬੀ ਮਾਂ ਬੋਲੀ ਨੂੰ ਵੀ ਪ੍ਰਫੁੱਲਿਤ ਕਰ ਰਿਹਾ ਹੈ।
ਮੇਰਾ ਨਾਮ ਬੀਬਾ ਬਲਵੰਤ, ਪੰਜਾਬੀ ਰਾਈਟਰ ਹਾਂ ਔਰ ਚਿੱਤਰਕਾਰ ਹਾਂ। ਇਹ ਮੈਨੂੰ ਇੱਕ ਦੋ ਦਿਨ ਤੋਂ ਪਤਾ ਲੱਗਿਆ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਂਕ ਬਣਿਆ, ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਦੀ ਐਫਰਟਸ ਦੇ ਨਾਲ, ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰਪਜ਼ਫੁਲ ਜਿਹੜਾ ਇਹ ਚੌਂਕ ਹੈਗਾ। ਵਰਨਾ ਸ਼ਹਿਰ ਦੇ ਵਿੱਚ ਹੋਰ ਚੌਂਕ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਇਸ ਚੌਂਕ ਦਾ ਇੱਕ ਖਾਸ ਮਕਸਦ ਹੈ, ਮਤਲਬ ਹੈ, ਜਿਹੜਾ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਲਾ ਹੈ, ਦੂਸਰਾ ਜਿਹੜਾ ਸਾਡੇ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਅਰਾ ਦਿੱਤਾ ਗਿਆ ਸੀ, ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਹੱਲ ਕਰੇਗਾ, ਕਿਉਂਕਿ ਬੱਚੀਆਂ ਨੂੰ, ਬੇਟੀਆਂ ਨੂੰ ਅੱਜ ਤੋਂ 40-50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ। ਐਵੇਂ ਚਾਰ ਪੰਜ ਜਮਾਤਾਂ ਪੜ੍ਹਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਰਸੋਈ ਦਾ ਕੰਮ, ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ। ਲੇਕਿਨ ਕੁਝ ਸਾਲਾਂ ਬਾਅਦ ਹੌਲੀ ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ। ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ, ਜਿਹੜੀ ਮਾਂ ਬੋਲੀ, ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ, ਉਹਦੀ ਕੋਈ ਵੀ ਭਾਸ਼ਾ ਹੋਵੇ, ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ, ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ।
ਇਸ ਕਰਕੇ ਇਸ ਜਿਹੜੀ ਮਾਂ ਬੋਲੀ ਹੈ, ਇਹਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ, ਹਰ ਧਰਮ ਨੂੰ ਕਰਨਾ ਚਾਹੀਦਾ, ਕਿਉਂਕਿ ਮਾਂ ਬੋਲੀ ਦਾ ਸੰਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ, ਇਹ ਮਾਂ ਦੇ ਨਾਲ ਸੰਬੰਧ ਹੈ। ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਹੋਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇੱਕ ਆਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ। ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਆਮ ਜਨਤਾ ਇੱਥੋਂ ਕ੍ਰਾਸ ਕਰਦੀ ਹੈ, ਜੇ ਉਹਨਾਂ ਕੋਲੇ ਥੋੜ੍ਹਾ ਬਹੁਤਾ ਟਾਈਮ ਹੋਵੇ, ਇੱਥੇ ਜ਼ਰੂਰ ਰੁਕਣ। ਦੂਸਰਾ, ਇੱਦਾਂ ਦੇ ਜਿਹੜੇ ਮੋਨੂਮੈਂਟਸ ਨੇ, ਇੱਦਾਂ ਦੇ ਚੌਂਕ ਜਾਂ ਇੱਦਾਂ ਦੀਆਂ ਕੁਝ ਚੀਜ਼ਾਂ ਨੇ, ਉਹ ਮੈਂ ਚਾਹੁੰਦਾ ਕਿ ਸ਼ਹਿਰ ਦੇ ਪਾਰਕਾਂ ਦੇ ਵਿੱਚ ਵੀ ਬਣਾਈਆਂ ਜਾਣ, ਤਾਂ ਕਿ ਉੱਥੇ ਜਿਹੜੇ ਬੰਦੇ ਵਿਜ਼ਟਰ ਹੁੰਦੇ ਨੇ, ਉੱਥੇ ਰੁਕ ਵੀ ਸਕਦੇ ਨੇ, ਆਰਾਮ ਨਾਲ ਪੜ੍ਹ ਵੀ ਸਕਦੇ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।